ਰਾਜ ਬਾਈ ਸਹੀ ਹੈ ਨਾ?
ਇਹ ਕਿਹੜਾ?
ਤੁਸੀਂ ਬਾਈ ਜੀ ਇੱਧਰ ਨਾਲ ਆਓ ਪਲੀਜ਼, ਨਾਲ ਆ ਜਾਓ। ਤੇ ਰਾਜਵੀਰ, ਮੈਂ ਆਪਾਂ ਇਹਨੂੰ ਨਾ ਕਬੂਤਰ ਦਾ ਪਹਿਲਾਂ ਦਿਖਾਇਓ ਮੈਨੂੰ, ਕਹਿੰਦੇ ਅੱਖਾਂ ਦਿਖਾਇਆ ਕਰੋ। ਇਹਦੀ ਅੱਖ ਦਿਖਾਈਏ ਆਪਾਂ। ਸ਼ਾਖ ਆ,
ਹਾਂ, ਸ਼ੱਕ
ਚਿੱਟੀ ਨੋਕ, ਬਿਲਕੁਲ ਪੂਰਾ ਹੈ ਨਾ, ਮਦੀਨਾ ਇਹ, ਠੀਕ ਹੈ।
ਮਦੀਨਾ।
ਪੱਲਾ ਖੋਲੀ ਬਾਈ ਇਹਦਾ। ਇਹ ਕਿਹੜੀ ਨਸਲ ਚੋਂ ਆ ਬਾਈ?
ਇਹ ਖਾਨਪੁਰ ਵਾਲੀ ਹੈ, ਖਾਨਪੁਰ ਵਾਲੀ ਜਦੋਂ ਮੁੰਡੇ ਨੇ ਇਕੱਲੇ ਨੇ।
ਕਾਨਪੁਰ ਵਾਲੀ? ਖਾਨਪੁਰ, ਖਾਨਪੁਰ। ਅੱਛਾ, ਉਹ ਉਹ ਨਸਲ ਆ ਇਹ ਜਿਹੜੀ ਕਹਿੰਦਾ ਸੀਗਾ ਵੀ ਰਾਜ ਦਾ ਫੋਨ ਚੱਕਣੋਂ ਹੀ ਹਟ ਗਿਆ ਸੀਗਾ, ਹਨਾ?
ਹਾਂ ਹਾਂ, ਕਬੂਤਰੀ ਉਹ ਆਪ
ਕਬੂਤਰੀ ਉਹੀ ਹੈ।
ਅੱਛਾ, ਕਬੂਤਰੀ ਆਪ ਉਹ ਆਹੋ ਬਾਈ, ਇਹਦੇ ਦਰਸ਼ਨ ਕਰੋ ਯਾਰ, ਇਹ ਤਾਂ ਵਾਹ ਜੀ ਵਾਹ, ਵਾਹ ਜੀ ਵਾਹ, ਵਾਹ ਜੀ ਵਾਹ।
ਆਪ ਆਪ
ਇਹਦੇ ਬਾਰੇ ਮਾੜਾ ਦੱਸੀ ਚਲੋ, ਬੋਲ ਕੇ ਮਾਲ ਸੁਣੀ ਜਾਊਗਾ ਕਿ ਉਹ ਉਹ ਮੁੰਡੇ ਦਾ ਨਾਮ ਇੱਕ ਵਾਰੀ ਫੇਰ ਲਓ ਜਿਹੜਾ ਕਹਿੰਦੇ ਮੈਂ ਰਾਜ ਦਾ ਫੋਨ ਨਹੀਂ ਚੱਕਣਾ, ਆਪਾਂ ਬਾਈ ਜਿੱਤ ਗਏ।
ਗੱਗੂ।
ਤੇ ਚੜਾਇਆ ਸੀ ਕੱਲੇ ਨੂੰ ਹਨਾ, ਆਪਣਾ ਕੱਲੇ ਨੂੰ ਚੜਾਇਆ, ਬੱਸ 'ਚ ਚੜਾਦਾ ਸੀ ਹਨਾ।
ਹਾਂ, ਬੱਸ ਚੜਾਇਆ ਸੀ ਤੜਕੇ ਤੜਕੇ ਚਾਰ ਵਾਲੇ ਬੱਸ ਚੜਾਇਆ ਸੀ।
ਅੱਛਾ, ਆਹ ਕਬੂਤਰੀ ਸੀ ਬਾਈ ਹੈ।
ਹੂੰ
ਹਾਂ, ਇਹ ਕਬੂਤਰ ਆ ਜਿਹੜੇ ਨਾਮ ਬਣਾਉਂਦੇ ਆ ਬਾਈ ਹਨਾ। ਵੈਸੇ ਤਾਂ ਸਾਰੀਆਂ ਮਤਲਬ ਸੋਨਾ ਹੀ ਆ, ਖਜ਼ਾਨੇ ਹੀ ਆ ਤੁਹਾਡੇ ਲਈ ਤਾਂ।
ਇਹ ਸੁੱਖ ਨਾਲ ਦੀ ਭੈਣ ਆ ਸਕੀ।
ਸੁੱਖਣ ਵਾਲੀ ਜਿਹੜੀ ਕਬੂਤਰੀ ਆਪਾਂ ਫੋਟੋ ਖਿੱਚੀ, ਅੱਛਾ ਉਹਦੀ ਸਕੀ ਭੈਣ ਆ,
ਹਾਂ, ਉਹਦੀ ਮਾਂ ਜਾਨੀ ਪਿਓ ਇੱਕ ਹੈ, ਮਾਵਾਂ ਦੋ ਸੀ, ਸਕੀਆਂ ਭੈਣਾਂ ਸੀ।
ਠੀਕ ਹੈ। ਮਾਵਾਂ ਦੋ ਆ ਨਾ, ਸਕੀਆਂ ਭੈਣਾਂ ਸੀਗੀਆਂ ਬਾਈ।
ਹੂੰ
ਇਹਦੇ ਪੰਜੇ ਵੀ ਦਿਖਾਈ, ਪੰਜੇ ਕਹਿੰਦੇ ਹੁੰਦੇ ਦੇਖਣੇ ਬੰਦਿਆਂ ਨੇ ਯਾਰ ਹਨਾ। ਹੂੰ, ਆਹ ਪੰਜੇ ਆ ਬਾਈ ਜੀ। ਸੋ ਬਾਈ ਰਾਜ ਨੂੰ ਇਹ ਕਬੂਤਰੀ ਨੇ ਮਤਲਬ ਕਿੰਨੇ ਕਬੂਤਰ ਨੇ ਬਾਈ ਕੱਲੀ ਰਹਿ ਗਈ ਸੀ ਇਹ?
ਇੱਕ ਸੌ ਪੰਦਰਾਂ
ਇੱਕ ਸੌ ਪੰਦਰਾਂ ਦੇ ਵਿੱਚੋਂ ਕੱਲੀ ਰਹੀ ਸੀ ਹਨਾ। ਗੁੱਡ। ਸੋ ਇਦਾਂ ਹੀ ਬਾਈ ਹੁਣ ਅਗਲਾ ਕੱਢ ਲਓ। ਅੱਛਾ, ਇੱਕ ਨਾ ਆਪਾਂ ਟਾਈਮ ਨਾ ਲੱਗੇ, ਆਪਾਂ ਇੱਕ ਕਬੂਤਰ ਬਾਈ ਰਾਜ ਨੂੰ ਫੜਾਉਣਾ, ਇਹਨੂੰ ਛੱਡ ਦਿਓ ਤੇ ਅਗਲੇ ਕਬੂਤਰ ਹੱਥ 'ਚ ਫੜ ਕੇ ਰੱਖੋ ਤੁਸੀਂ।
ਇਹ ਕਿਹੜਾ?
ਤਿੰਨ ਜਣੇ ਆ, ਤਿੰਨ ਕਬੂਤਰ ਤੁਹਾਡੇ ਹੱਥ 'ਚ ਹੀ ਚਾਹੀਦੇ ਵੀਰੇ ਹਨਾ। ਓਕੇ ਰਾਜ ਵੀਰੇ, ਪਹਿਲਾਂ ਤਾਂ ਇਹਦੇ ਬਾਰੇ ਨਾਲ ਨਾਲ ਦੱਸੀ ਜਾਇਓ ਤੇ ਨਾਲ ਹੀ ਅੱਖ ਦਿਖਾਇਓ ਇਹਦੀ। ਇਹਦੀ ਨੋਕ ਹੈਗੀ ਆ ਕਾਲੀ, ਚਿੱਟੀਆਂ ਅੱਖਾਂ ਦੀ, ਉੱਤੇ ਟੱਚ ਬਾਈ।
ਹਾਂ,
ਓਕੇ, ਸੋ ਇਹਦੀ ਅੱਖ ਆ ਗਈ ਬਾਈ ਜੀ ਹੁਣ ਪੂਰੀ ਆਪਣੇ ਨੇੜੇ, ਤੇ ਇਹਦਾ ਪੱਲਾ ਖੋਲੀ ਰਾਜ ਵੀਰੇ। ਓਕੇ ਠੀਕ ਹੈ, ਦੂਜਾ ਪੱਲਾ ਵੀ ਖੋਲ ਕੇ ਦਿਖਾ ਦੇ ਬਾਈ। ਇੱਕ ਇੱਕ ਕਬੂਤਰ ਵੀ ਫੜ ਕੇ ਰੱਖੋ, ਇਹਨਾਂ ਨੂੰ ਫੜਾ ਦੇ ਮੁੰਡੇ ਜਵਾਨਾਂ ਨੂੰ। ਠੀਕ ਹੈ। ਇਹਦਾ ਇੱਕ ਹੀ ਖੰਭ ਕਿਉਂ ਲਾਲ ਕੀਤਾ ਕਿ ਲੰਗ ਲੈ ਗਿਆ, ਝਾੜ ਪੈ ਗਿਆ?
ਇਹ ਝਾੜ ਗਿਆ।
ਝਾੜ ਪੈ ਗਈ। ਇਹ ਕਬੂਤਰ ਹੈ ਕਿ ਕਬੂਤਰੀ ਬਾਈ?
ਇਹ ਕਬੂਤਰੀ ਹੈ।
ਕਬੂਤਰੀ ਆ। ਪੰਜਾ ਵੀ ਦਿਖਾਈ ਬਾਈ। ਇਹਦੇ ਬਾਰੇ ਦੱਸੋ ਰਾਜਵੀਰ, ਇਹ ਕੀ ਆ, ਕਿਹੜੀ ਨਸਲ ਆ ਇਹ?
ਇਹ ਕਬੂਤਰ ਨਾ ਡੋਗ ਛੱਡਿਆ ਸੀ ਆਪਾਂ ਪਾਰ, ਕੱਟਿਆ ਗਿਆ ਸੀਗਾ
ਓਕੇ, ਹਾਂ,
ਤੇ ਨਿਗਾਹ ਚ ਉਹਨਾਂ ਤੋਂ ਕੱਟਿਆ ਗਿਆ ਸੀ ਤੇ ਬਾਹਲਾ ਉੱਡਿਆ ਸੀ ਆਪਾਂ ਨੇ ਵਿੱਥ ਪਾ ਕੇ ਘੰਟਾ ਡੇਢ ਘੰਟਾ।
ਅੱਛਾ
ਇਹ ਉਹਦੀ ਭੈਣ ਹੈ, ਇਹ ਕੰਮਿਆਂ ਨੇ ਛੱਡੀ ਸੀ, ਪਰ ਇਹ ਬਹੁਤ ਚੰਗੀ ਉੱਡੀ ਪਰ ਵੀ।
ਮਤਲਬ ਉਵੇਂ ਨਹੀਂ ਕੱਟਿਆ ਗਿਆ ਸੀ ਇਹ, ਮ- ਉੱਤੋਂ ਟੰਪ ਉਵੇਂ ਦੀਂਦਾ ਸੀ, ਉੱਤੋਂ ਹੀ ਮੁੜ ਜਾਂਦਾ ਸੀਗਾ।
ਬਸ, ਹਾਂ, ਓਕੇ। ਥੱਲੇ ਆਇਆ ਹੀ ਨਹੀਂਗਾ, ਥੱਲਾ ਹੀ ਨਹੀਂ ਦੇਖਿਆ।
ਹਾਂ, ਸਾਨੂੰ ਦਿਸਦਾ ਸੀ, ਮਤਲਬ ਕੱਟਿਆ ਗਿਆ ਭੁਲੇਖੇ ਜੇ ਮਰ ਜੂ।
ਚਲੋ ਜੋ ਵੀ ਹੈ, ਮਤਲਬ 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 ਕਲੀਅਰ ਨਹੀਂ ਹੋ ਸਕਿਆ,
ਹਾਂ ਉਹ ਹਾਂ ਵੀ ਕੱਟਿਆ ਉਹ
ਬਾਜੀ ਜਿੱਤਣ ਵਾਲੀ ਪੰਜ ਵਜੇ ਨਿਬੜ ਗਈ, ਮਤਲਬ ਸਾਢੇ ਸੱਤ ਵਜੇ,
ਕਲੀਅਰ ਨਹੀਂ ਹੋ ਸਕਿਆ ਨਾ।
ਛੇ ਵਜੇ ਬਾਈ ਨਿਬੜ ਗਈ ਸੀ, ਇਹ ਅੱਠ ਵੀਹ ਤੇ ਬੈਠਾ ਸੀ, ਸੱਤ ਵੀਹ ਤੇ,
ਅੱਛਾ ਰਾਜ, ਤੁਸੀਂ ਆਈ ਨੂੰ ਘੁੰਮੋ, ਤੁਸੀਂ ਇੱਧਰ ਨੂੰ ਘੁੰਮੋ, ਤੁਹਾਡੀਆਂ ਸ਼ਕਲਾਂ ਫਿਰ ਠੀਕ ਆਉਣੀਆਂ, ਪਿੱਛੋਂ ਸੂਰਜ ਪੈਂਦਾ।
ਸੱਤ ਵੀਹ ਤੇ ਬੈਠਾ ਜੀ।
ਇੱਧਰ ਤੁਸੀਂ ਵੀ ਉਧਰ ਜਵਾਨ ਉਧਰ ਆਓ ਸਾਰੇ ਬਈ।
ਸੱਤ ਵੀਹ ਤੇ
ਹਾਂ, ਸੱਤ ਵੀਹ ਤੇ ਬੈਠ ਗਿਆ ਸੀ ਤੇ ਮਤਲਬ ਟਾਈਮ ਦੇ ਵਿੱਚ ਤੁਸੀਂ ਦਿਖਾ ਨਹੀਂ ਸਕੇ, ਕੱਟਿਆ ਗਿਆ ਟਾਈਮ 'ਚ।
ਬਾਈ ਤਾਂ ਛੇ ਵਜੇ ਨਿਬੜ ਗਈ ਸੀ।
Okay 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 okay,
ਇਹ ਸੱਤ ਵੀਹ ਦੇ ਇੱਕ ਆਪਣਾ ਤੇ ਇੱਕ ਸੰਦੀਪ ਨੱਥੋ ਗਾਣਾ, ਉਹਨਾਂ ਦਾ ਵੀ ਐਂ ਕੱਟਿਆ, ਉਹਨਾਂ ਦਾ ਵੀ ਐਂ ਕੱਟਦਾ ਸੀ।
ਹਾਂ, ਉਹਨਾਂ ਦਾ ਵੀ ਕੱਟਿਆ ਗਿਆ ਸੀ ਨਾਲ ਹੀ ਸਾਡੇ ਕਬੂਤਰ ਦੇ ਚੜ੍ਹਿਆ ਸੀ।
ਠੀਕ ਹੈ ਠੀਕ ਹੈ। ਅਗਲਾ ਬਾਈ ਜੀ ਕਬੂਤਰ ਹੁਣ ਆ ਜਾਓ।
ਇਹ ਬਾਈ ਉਹਦਾ
ਇਹ ਡੱਬਾ ਕਿ ਕਲਫ ਲਾਈ ਆ?
ਸੁੱਖਣਾ ਦੇ ਭਰਾ ਨੂੰ।
ਹਾਂ।
ਓਕੇ,
ਇਹ ਰੰਗ ਲਾਇਆ ਜੀ।
ਇਹ ਕਬੂਤਰ ਵੀ ਸੁੱਖਣ ਵਾਲੇ ਛੱਡਿਆ ਸੀ ਆਪਾਂ।
ਸੁੱਖਣ ਵਾਲ ਆਪਾਂ ਜਿਹੜੀ ਬਾਜੀ ਅਠਾਰਾਂ ਵਾਲੀ ਦੇ ਵਿੱਚੋਂ ਕਿ ਹਾਂ
ਨਹੀਂ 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 ਜਿੱਦੇ ਗੁਲਜ਼ਾਰ ਜਿੱਦਾਂ।
ਇਹ
ਜਿਹਦੇ ਗੁਲਜ਼ਾਰ ਜੱਦਾ, ਠੀਕ ਹੈ।
ਹਾਂ, ਉਹਦੇ ਇਹ ਛੱਡਿਆ ਸੀ ਆਪਣਾ।
ਓਕੇ, ਸੋ ਪੱਲਾ ਖੋਲੀ ਬਾਈ ਇਹਦਾ।
ਹੂੰ
ਇਹ ਵੀ ਟਾਈਮ ਲੱਗ ਕੱਟਿਆ ਗਿਆ ਇਸ ਟਾਈਮ 'ਚ ਤੇ ਬਾਅਦ ਚ ਟੇਕ ਹੋਇਆ ਸੀ ਨਾ ਉੱਤੋਂ।
ਓਕੇ,
ਟਾਈਮ 'ਚ ਆ ਗਿਆ ਉੱਤੋਂ ਨਾ।
ਇਹ ਹਾਂ ਟਾਈਮ 'ਚ ਕੱਟਿਆ ਗਿਆ, ਬਾਅਦ ਚ ਆ ਗਿਆ ਸੀਗਾ,
ਹਾਂ, ਟੂਸੇ ਵਾਲਾ ਟੂਸੇ ਵਾਲਾ ਕਬੂਤਰ ਸੀ ਇਹ।
ਪੰਜਾ ਬਾਈ, ਸੌਰੀ ਆਪਣਾ ਪੰਜੇ ਦਿਖਾਈ ਬਾਈ।
ਆਇਆ ਨਹੀਂ ਸੀ, ਨਿਗਾਹ ਚ ਨਹੀਂ ਆਇਆ ਸੀ, ਨਿਗਾਹ ਚ ਨਹੀਂ ਆਇਆ ਸੀ।
ਨਿਗਾਹ 'ਚ ਨਹੀਂ ਆਇਆ ਸੀ ਵੀ।
ਅੱਛਾ,
ਇਹ ਵੀ ਉੱਚਾ ਉੱਡਦਾ ਵਾਲਾ।
ਹੂੰ
ਓਕੇ, ਸੋ ਇਹਦੀ ਕੀ ਇਤਿਹਾਸ ਆ, ਇਹਦੀ ਕੀ ਸਟੋਰੀ ਹੈ ਬਾਈ ਜਿਹੜਾ ਸੁੱਖਣ ਵਾਲਾ ਛੱਡਿਆ ਜੀ ਦੱਸ।
ਇਹ ਇਹ ਸੁੱਖਣ ਵਾਲੇ ਜਿਹੜੀ ਜਿੱਤੀ ਕਬੂਤਰੀ ਦਾ ਭਰਾ ਸਕਾ ਇਹ।
ਓਕੇ, ਸੋ ਇਹ ਫਿਰ ਟਾਈਮ 'ਚ ਕੱਟਿਆ ਗਿਆ ਜੀ ਬਾਈ?
ਹਾਂ, ਇਹ ਨਾ ਸਾਡਾ ਜਿਵੇਂ ਆਹ ਪਿੰਡ ਆ, ਟਾਵਰ ਹੈ ਇੱਧਰ ਬਾਹਰ ਬਾਹਰ, ਇਹ ਉੱਡਦਾ ਹੀ ਆਇਆ ਸਾਈਡ ਤੇ ਸੀ ਤੇ ਸੁੱਖਣ ਵਾਲੇ ਅਸੀਂ ਖੜੇ ਸੀ ਦੂਜੇ ਪਾਸੇ ਕੋਠੀ ਤੇ ਵੀ, ਯਾਨੀ ਸਾਡੀ ਨਿਗਾਹ ਤੋਂ ਪਾਸੇ ਰਿਹਾ ਕਬੂਤਰ ਇਹ।
ਹਾਂ, ਓਕੇ ਓਕੇ, ਮਤਲਬ ਇਹਦਾ ਮਤਲਬ ਫਿਰਦਾ ਰਿਹਾ ਪਰ ਟਾਈਮ
ਉੱਚਾ ਬਾਹਲਾ ਉੱਡਦਾ ਸੀ, ਫਿਰਦਾ ਰਿਹਾ।
ਉਵੇਂ
'ਚ ਕੱਟਿਆ ਗਿਆ।
ਹਾਂ, ਤੇ ਜਦੋਂ ਜਿੱਤ ਹੋ ਗਈ
ਨਹੀਂ ਕੱਟਿਆ ਗਿਆ ਸੀ ਵੀ ਦੂਜੇ ਪਿੰਡ ਗਿਆ ਜਿਵੇਂ ਉਵੇਂ ਨਹੀਂ।
ਹਾਂ,
ਉਦੋਂ ਉੱਤੋਂ ਆ ਕੇ ਬਾਹਰ ਡਿੱਗਿਆ ਸੀ, ਆਪਣੇ ਬੰਦਿਆਂ ਨੇ ਥੱਲੋਂ ਵੀਹ ਚੋਂ ਚੱਕ ਲਿਆ।
ਮੈਂ ਚੱਕ ਲਿਆ।
ਓਕੇ, ਗੋਪੀ ਨੇ ਚੱਕਿਆ, ਠੀਕ ਹੈ।
ਆ ਗੋਪੀ ਨੇ ਚੱਕਿਆ ਸੀਗਾ। ਹਾਂ, ਗੋਪੀ ਨੇ ਚੱਕਿਆ।
ਓਕੇ ਬਾਈ ਜੀ, ਇਹਨੂੰ ਹੁਣ ਫੜ ਕੇ ਤੁਸੀਂ ਛੱਡ ਦਿਓ ਤੇ ਬਾਈ ਅਗਲੇ ਕਬੂਤਰ ਤੇ ਆ ਜਾਓ ਤੁਸੀਂ, ਅਗਲਾ ਵੀ ਨਾਲ ਫੜ ਕੇ ਵੀ ਇਹਦੇ ਲਾਈਨ 'ਚ ਹੀ ਲਿਆਓ ਕਰੋ।
ਹੂੰ
ਓਕੇ ਬਾਈ ਜੀ, ਸੋ ਇਹ ਇਹ ਇਹਦੀ ਪਹਿਲਾਂ ਮੈਂ ਅੱਖ ਦਿਖਾਈ ਬਾਈ ਮੈਨੂੰ, ਇਹ ਕਿਹੜੀ ਨਸਲ ਆ ਬਾਈ?
ਇਹਨਾਂ ਦੀ ਭੈਣ ਹੈਗਾ
ਇਹ ਵੀ ਉਹ ਜਿਹੜਾ ਆਪਣਾ ਡੋਗ ਕਬੂਤਰ ਕੱਟਿਆ ਗਿਆ ਸੀ, ਉਹਦੀ ਭੈਣ ਆ ਸਕੀ।
ਠੀਕ, ਉਹਦੀ ਸਕੀ ਭੈਣ ਹੈ ਨਾ, ਠੀਕ
ਹੂੰ
ਇਹ, ਜਾਣੀ ਕਿ ਇਹ ਬਹੁਤ ਜ਼ਿਆਦਾ ਡਾਵੇ ਕਬੂਤਰ ਆ ਇਹ,
ਹੈ। ਆਹ ਵਾਲੀ ਹੈ,
ਹਾਂ,
ਬਹੁਤ ਹੀ ਨਜਾਇਜ਼ ਡਾਵੇ।
ਠੀਕ ਹੈ।
ਇਹ ਰੱਖ ਲਈ ਸੀ ਫਿਰ ਮੈਂ।
ਇਹ ਡਾਈ ਨਹੀਂ ਗੀ, ਇਹਦਾ ਪੱਲਾ ਦਿਖਾਈ ਬਾਈ ਖੋਲ ਕੇ।
ਨਹੀਂ, ਇਹ ਨਹੀਂ ਲਾਈ ਗਈ।
ਪਿਛਲੇ ਸਾਲ ਜਿਵੇਂ ਕਬੂਤਰ ਉਹ ਵੀ ਅਸੀਂ ਤਾਂ ਛੱਡਣਾ ਪੈ ਗਿਆ ਕਬੂਤਰ ਨਾ, ਕਿ ਜਿਹੜੇ ਬੱਚੇ ਕਢਾਏ ਸੀ ਉਹ ਕੋਈ ਕਮੀ ਕਰਕੇ ਜਾਂ ਕੋਈ ਉਹ ਉੱਡੇ ਨਹੀਂ ਸੀਗੇ, ਉਹ ਸਾਨੂੰ ਤਾਂ ਛੱਡਣਾ ਪੈ ਗਿਆ ਸੀ ਉਹ ਵੀ ਮੇਨ ਕਬੂਤਰ ਉਹ ਵੀ।
ਓਕੇ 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 ਓਕੇ, ਠੀਕ ਹੈ। ਪੰਜਾ ਵੀ ਦਿਖਾ ਦੀ ਬਾਈ। ਠੀਕ ਹੋ ਗਿਆ ਰਾਜ ਵੀਰੇ, ਇਹਨੂੰ ਛੱਡ ਦੋ। ਹੁਣ ਆ ਇਹ ਇਹ ਜਮਾਂਦਰੂ ਆ ਕਿ ਇਹਦੇ ਵੀ ਕਲਫ ਲਾਈ ਹੈ ਸਿਰ ਤੇ?
ਨਹੀਂ ਨਹੀਂ ਕਲਪ ਲਾਈਏ।
ਇਹ ਰੰਗ ਲਾਇਆ।
ਅੱਛਾ, ਰੰਗ ਆਇਆ।
ਹਾਂਜੀ,
ਓਕੇ
ਇਹ ਕਬੂਤਰ ਵੀ ਡੋਗ ਛੱਡਿਆ ਸੀ ਆਪਾਂ, ਉਹ ਤੇ ਗੁਲਜ਼ਾਰ ਮੋਟਰਸਾਈਕਲ ਜਿੱਦਾਂ ਤੇ ਇਹ ਡੋਗ ਛੱਡਿਆ ਸੀ।
ਓਕੇ, ਹਾਂ ਠੀਕ ਹੈ। ਸੋ ਠੀਕ ਹੈ, ਕਿੱਦਾਂ ਇਹ ਮਤਲਬ ਕੋਈ ਉੱਥੇ ਹਿੱਸਾ ਹੈ ਕਿ ਗੁਲਜ਼ਾਰ ਕੱਲਾ ਲੈ ਕੇ ਗਿਆ ਸੀਗਾ?
ਇਹ ਵੀ ਸੁੱਖ ਵਾਲੀ ਕਬੂਤਰੀ ਦਾ ਭਰਾ ਸਕਾ। ਨਹੀਂ ਨਹੀਂ, ਵੰਡੀ ਗਈ ਸੀ ਚਾਰਾਂ ਕਬੂਤਰਾਂ ਦੀ।
ਓਕੇ, ਇਹ ਮਤਲਬ ਹਾਰ ਗਿਆ ਸੀਗਾ।
ਹਾਂ, ਇਹ ਹਾਰ ਗਿਆ ਸੀ ਪੰਜਵਾਂ, ਇਹ ਇਹ ਹਾਰ ਗਿਆ ਬਸ, ਪੰਜਵਾਂ ਕਬੂਤਰ ਹਾਰ ਗਿਆ ਸੀ, ਆਪਾਂ ਡਿੱਗ ਪਿਆ ਸੀ।
ਕਿਉਂ ਹਾਰ ਗਿਆ ਇਹ? ਪੰਜਵੇਂ ਚ ਹਾਰਿਆ ਸੀ ਇਹ? ਪੰਜਵਾਂ ਹਾਰ ਗਿਆ ਸੀ।
ਹੂੰ
ਪੰਜਾ ਦਿਖਾਈ ਵੀਰੇ। ਠੀਕ ਹੋ ਗਿਆ ਜੀ, ਅਗਲੀ ਆ ਜਾਓ ਜੀ।
ਇੱਧਰ ਇੱਧਰ
ਓਕੇ ਬਾਈ, ਸੋ ਇਹ ਡੱਕਿਆਂ ਵਾਲੀ ਹੈ ਨਾ।
ਇਹ ਮਦੀਨ ਆ, ਇਹ ਵੀ ਇਹਨਾਂ ਦੀ ਭੈਣ ਸਕੀ,
ਪਹਿਲਾਂ ਬਾਈ ਅੱਖ ਦਿਖਾਈ ਖੱਟੀ, ਤੇ ਇਹਦਾ ਬਾਈ ਆਪਣਾ ਪੰਜਾ ਦਿਖਾਈ ਯਾਰ ਬਾਈ ਇਹਦਾ ਦੂਜੇ ਤੋਂ ਪਹਿਲਾਂ ਇਹਦੇ ਮੌਜ ਆ ਹਨਾ, ਮੌਜੀ
ਇਹ ਮੌਜ ਮੌਜੀ ਹੈ।
ਇਹ ਇਕੱਲੀ ਮੌਜੀ ਹੈ ਭੈਣ ਭਰਾਵਾਂ ਚੋਂ।
ਹੈ। ਠੀਕ ਹੈ, ਇਹ ਛੱਡੀ ਬਾਈ ਕਿਤੇ?
ਇਹਦੀ ਇਹਦੀ ਧੀ ਛੱਡੀ ਸੀ ਸ਼ੇਰ ਸਿੰਘ ਵਾਲੀ, ਕੱਲੀ ਜਿੱਤ ਗਈ ਸੀ ਬਾਈ,
ਇਹਦੀ ਸ਼ੇਰ ਸਿੰਘ ਵਾਲੀ ਛੱਡੀ ਸੀ
ਇਹਦੀ ਤੀ ਬਾਈ
ਕੱਲੀ
ਲੋਕਡਾਊਨ 'ਚ,
ਇਹ ਬੰਦ ਕਰ ਲਈ ਸੀਗੀ?
ਲੋਕਡਾਊਨ ਚ
ਆ ਲੋਕਡਾਊਨ ਛੱਡੀ ਸੀ ਤੇ ਬਸ ਉਹ ਵੀ ਜਾਣੀ ਆਪਣੇ ਕੋਲ ਟਾਈਮ ਥੋੜਾ ਸੀ,
ਹਾਂ,
ਉੱਡੀ ਵੀ ਐ ਮੈਂ ਤਾਂ ਜਿਵੇਂ ਛਤਰੀਆਂ ਦੇ ਉੱਤੇ ਹੀ ਬਸ ਇੰਨੀ ਇੰਨੀ
ਪੱਧਰ ਉੱਡ ਕੇ
ਅੱਛਾ
ਇੰਨੀ ਪਤਲੀ। ਅਸੀਂ ਤਾਂ ਹੱਸੀ ਜਾਂਦੇ ਸੀ ਵੀ ਭਾਵੇਂ ਇਹ ਕੀ ਕਰੀ ਜਾਂਦੀ, ਘਰੇ ਨਹੀਂ ਆਏ ਉੱਡਦੀ ਸੀਗੀ।
ਅੱਛਾ,
ਪਰ ਉੱਥੇ
ਲੋਕਡਾਊਨ ਸੀ।
ਨਜ਼ਾਰੇ ਲਿਆਤੇ ਹੈ।
ਹੂੰ
ਮੈਂ ਕਹਿੰਦਾ ਵੀਹ ਪੱਚੀ ਮਿੰਟ ਬਾਅਦ ਉੱਡੀ ਕਮਾ ਨਾ ਬੈਠੇ ਘੋੜਿਆਂ ਵਾਂਗੂ ਬੈਠੀ, ਇਹਦੀ ਧੀ ਸੀ ਉਹ।
ਹਾਂ, ਗੁੱਡ, ਓਕੇ।
ਹੂੰ
ਉਦੋਂ ਬਾਅਦ ਇਹ ਉੱਥੇ ਛੱਡਤੀ ਸੀ ਧੀ ਉਹਦੇ ਉੱਥੇ
ਅੱਛਾ ਅ- ਅੱਛਾ,
ਆ
ਕਾਂ ਪੈ ਗਿਆ।
ਇਹਨਾਂ ਦੀ ਮਾਂ ਹੈ।
ਇਹਨਾਂ ਦੀ ਮਾਤਾ, ਹਾਂ, ਆ ਜਿਹੜੇ ਕਬੂਤਰੀਆਂ ਵਿਖਾਈ।
ਅੱਛਾ, ਇਹ ਇਹ ਇਹਨੇ ਮਤਲਬ, ਅੱਛਾ ਬਾਈ ਰਾਜ ਬਾਈ, ਜਿਵੇਂ ਤੂੰ ਕਹਿੰਦਾ ਗੂੜ੍ਹੀ ਅੱਖ ਲਾਲ ਸੀ, ਇਹ- ਇਹੋ ਜਿਹੀ ਨਹੀਂ ਸੀ ਕਿ ਖੱਟੀ ਅੱਖ ਜਿਹੜੀ ਤੇਰੀ ਉਹ ਪੁਰਾਣੇ ਕਬੂਤਰਾਂ ਨੂੰ ਯਾਦ ਕਰਦਾ ਹਨਾ, ਇਹੋ ਜਿਹੀ ਅੱਖ ਸੀ ਹੈ।
ਹਾਂ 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 ਬ- ਉਹ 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 ਐ ਸੀ। ਹਾਂ, ਉਹ ਐ ਸੀ।
ਹਾਂ, ਪੱਲਾ ਖੋਲੀ ਬਾਈ ਇਹਦਾ
ਇਹ ਜਿਹੜੇ ਦੋ ਕਾਲਾ ਕਬੂਤਰਾਂ ਦੇ ਵਿਖਾਈਆਂ, ਇਹਨਾਂ ਦੀ ਮਾਂ ਹੈ।
ਜੀ।
ਇਹਨਾਂ ਦੀ ਮਾਂ ਬਹੁਤ
ਓਕੇ, ਸੇ ਇਹ ਬਾਈ ਡਾਈ ਆ ਕਿ ਬੱਚੇ ਬੱਚਿਆਂ ਨੂੰ
ਨਹੀਂ, ਇਹਨੇ ਨੇ
ਇਹ
ਰੱਖ ਲਈ ਸੀ?
ਬੱਚਿਆਂ ਵਾਸਤੇ ਰੱਖੀ ਹੈ।
ਬੱਚਿਆਂ ਤੇ ਬਹੁਤ ਜ਼ਿਆਦਾ ਡਾਵੇ ਉੱਡਦੇ, ਪਰ ਥੋੜੇ ਉੱਡਦੇ ਗਰਮ, ਉੱਚੇ ਉੱਡਦੇ ਜੀ ਵਾਲੇ ਵੱਡੇ ਪਿੰਡਾਂ ਵਾਲੇ।
ਅੱਛਾ, ਲੱਗ ਗਿਆ। ਓਕੇ, ਗੁੱਡ। ਅੱਛਾ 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 ਅੱਛਾ, ਗੁੱਡ ਯਾਰ, ਗੁੱਡ। ਅੱਗੇ ਆ ਜਾਓ ਬਾਈ ਜੀ ਹੁਣ। ਓਕੇ, ਸੋ ਇਹ ਕਬੂਤਰ ਦੀ ਪਹਿਲਾਂ ਅੱਖ ਦਿਖਾਈ ਬਾਈ। ਇਹਦੀ ਅੱਖ ਇਹ ਇਹ ਬਾਈ ਮੂਰ ਨੂੰ ਟੀਰ ਜਿਹਾ ਕਿੱਦਾਂ ਮਾਰਿਆ ਵੀ ਨਹੀਂ ਹੈ ਨਾ?
ਇਹ ਬਸ ਇਹ ਕਰ ਜਾਂਦੇ ਆ।
ਅੱਛਾ, ਇਧਰ ਡਿਫਰੈਂਟ ਆ ਹਨਾ, ਇਧਰਲਾ ਵੱਖਰਾ ਹੈ।
ਹਾਂ,
ਇਹਦਾ ਪੱਲਾ ਖੋਲੀ ਬਾਈ। ਓਕੇ, ਪੰਜਾ ਦਿਖਾਈ ਬਾਈ। ਇਹ ਇਹ ਬਾਰੇ ਦੱਸਿਆ ਨਹੀਂ ਬਾਈ, ਇਹ ਦੱਸਿਆ ਨਹੀਂ ਮਾੜਾ ਜਿਹਾ ਇਹਦੇ ਬਾਰੇ।
ਇਹਦੇ ਬਾਰੇ ਇਹ ਜਿਹੜੀ ਆਪਾਂ ਆਹ ਛੱਡੀ ਆਹ ਖਾਨਪੁਰ ਵਾਲੀ ਜਾਂ ਇਹ ਇਹ ਨਸਲੀ ਹੈ।
ਹਾਂ, ਇਹੀ ਨਸਲ ਆ ਨਾ, ਠੀਕ ਹੈ।
ਹਾਂ।
ਅੱਛਾ, ਕਬੂਤਰ ਆਪਾਂ ਦਿਖਾ ਦੇ ਹੁਣ ਪਹਿਲਾਂ।